ਭੈਣ ਮਨਦੀਪ ਕੌਰ, ਮੀਤ ਪ੍ਰਧਾਨ ਗਲੋਬਲ ਸਿੱਖ ਕੌਂਸਲ ਤੋਂ, ਜਿਹੜੀ ਇਹ ਸੰਸਥਾ ਹੈ ਬੜੇ ਸੋਹਣੇ ਗੁਰ ਇਤਿਹਾਸ ਨੂੰ ਲੈ ਕਰਕੇ ਕਾਰਜ ਕਰਦੀ ਹੈ। ਪੰਥਕ ਕਾਰਜ ਬੜੇ ਇਸ ਸੰਸਥਾ ਨੇ ਪੰਜਾਬ ਦੇ ਅੰਦਰ ਚਲਾਏ ਹੋਏ ਹਨ। ਲਗਭਗ ਚਾਲੀ ਸੈਂਟਰ ਇਸ ਸੰਸਥਾ ਵੱਲੋਂ ਪੰਜਾਬ ਦੀ ਧਰਤੀ ਤੇ ਚਲਾਏ ਜਾ ਰਹੇ ਹਨ। ਬਾਕੀ ਸਮੇਂ ਨੂੰ ਮੁੱਖ ਰੱਖਦਿਆਂ ਭੈਣ ਮਨਦੀਪ ਕੌਰ ਆਪ ਜੀ ਨੂੰ ਇਹਨਾਂ ਕਾਰਜਾਂ ਬਾਰੇ ਸਾਂਝ ਪਾਉਣਗੇ। ਅਲੈਨ ਦੀ ਧਰਤੀ ਤੋਂ ਹੁਣ ਭੈਣ ਮਨਦੀਪ ਕੌਰ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਕਰਨਗੇ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਨੂੰ ਫਤਿਹ ਪ੍ਰਵਾਨ ਹੋਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਮਨ ਖੁਸ਼ ਹੋਇਆ ਅੱਜ, ਬੜੇ ਛੋਟੇ ਛੋਟੇ ਪਿਆਰੇ ਬੱਚਿਆਂ ਨੇ, ਬੱਚੀਆਂ ਨੇ ਬਹੁਤ ਮਿਹਨਤ ਦੇ ਨਾਲ ਕਵਿਤਾਵਾਂ ਦੀ ਸਾਂਝ ਪਾਈ, ਗੁਰਮਤਿ ਦੇ ਸਵਾਲ ਜਵਾਬ ਉਹਨਾਂ ਦੀ ਵੀ ਸਾਂਝ ਪਾਈ ਤੇ ਨਾਲ ਹੀ ਪੰਜਾਬੀ ਸਾਡੀ ਮਾਂ ਬੋਲੀ ਪੰਜਾਬੀ ਉਹ ਵੀ ਸਿੱਖੀ। ਉਹਨਾਂ ਵੀਰਾਂ ਦਾ ਵਿਸ਼ੇਸ਼ ਧੰਨਵਾਦ, ਮਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਬੱਚਿਆਂ ਨੂੰ ਇਹਨਾਂ ਕਾਰਜਾਂ ਵਾਸਤੇ ਪ੍ਰੇਰਿਤ ਕੀਤਾ। ਮੇਰੇ ਵੀਰ ਨੇ ਹੁਣੇ ਗੱਲ ਕੀਤੀ ਹੈ ਗਲੋਬਲ ਸਿੱਖ ਕੌਂਸਲ ਦੇ ਚਾਲੀ ਸੈਂਟਰ, ਚਾਲੀ ਨਹੀਂ ਲਗਭਗ ਸਾਰੇ ਪੰਜਾਬ ਦੇ ਵਿੱਚ ਬਹੱਤਰ ਦੇ ਕਰੀਬ ਸੈਂਟਰ ਸਾਡੇ ਜਿਹੜੇ ਨੇ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਚੱਲ ਰਹੇ ਨੇ, ਜਿੱਥੇ ਅਸੀਂ ਲੋੜਵੰਦ ਬੱਚਿਆਂ ਦੀ ਤੇ ਹੋਰ ਵੀ ਜਿਹੜੇ ਬੱਚੇ ਆਉਂਦੇ ਨੇ ਉਹਨਾਂ ਦੀ ਕੋਸ਼ਿਸ਼ ਕਰੀਦੀ ਹੈ ਕਿ ਉਹਨਾਂ ਬੱਚਿਆਂ ਦੀ ਹਰ ਤਰੀਕੇ ਨਾਲ ਪੜ੍ਹਾਈ ਦੇ ਵਿੱਚ ਮਦਦ ਕੀਤੀ ਜਾ ਸਕੇ। ਸੋ ਆਪ ਸਭ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਆਪਣੇ ਪਿੰਡਾਂ ਦੇ ਵਿੱਚ ਜੇ ਇਸ ਤਰ੍ਹਾਂ ਦੇ ਸੈਂਟਰ ਖੋਲ੍ਹਣਾ ਚਾਹੁੰਦੇ ਹੋ ਤੇ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਬਾਕੀ ਇੱਕ ਗੱਲ ਮੈਂ ਜ਼ਰੂਰ ਇੱਥੇ ਸਾਂਝੀ ਕਰਾਂਗੀ ਕਿ ਕੇਵਲ ਅਸੀਂ ਅੱਜ ਹੀ ਨਹੀਂ ਇੱਥੇ ਪੰਜਾਬੀ ਬੋਲਣੀ ਜਾਂ ਆਪਣੇ ਬੱਚਿਆਂ ਨੂੰ ਕੇਵਲ ਅੱਜ ਹੀ ਨਹੀਂ ਪੰਜਾਬੀ ਦੇ ਨਾਲ ਜੋੜਨਾ, ਸਗੋਂ ਆਪਣੇ ਘਰਾਂ ਦੇ ਵਿੱਚ ਵੀ ਪੰਜਾਬੀ ਦੇ ਨਾਲ ਹਮੇਸ਼ਾ ਸਾਂਝ ਪਾਉਣੀ ਹੈ, ਕਿਉਂਕਿ ਜਿੰਨੀ ਦੇਰ ਤੱਕ ਸਾਡੇ ਬੱਚਿਆਂ ਨੂੰ ਪੰਜਾਬੀ ਭਾਸ਼ਾ ਨਹੀਂ ਨਾ ਆਉਂਦੀ, ਉਨੀ ਦੇਰ ਤੱਕ ਅਸੀਂ ਨਾ ਤੇ ਗੁਰਮਤਿ ਦੇ ਨਾਲ ਜੁੜ ਸਕਦੇ ਹਾਂ। ਇਹ ਗੱਲ ਵੱਖਰੀ ਹੈ ਕਿ ਅਸੀਂ ਕਹਿ ਦਿੰਦੇ ਹਾਂ ਲੈਂਗੁਏਜ ਕੋਈ ਬੈਰੀਅਰ ਨਹੀਂ ਹੈ, ਬਿਲਕੁਲ ਹੈ। ਜਿਹੜੇ ਅਨੁਭਵ ਅਸੀਂ ਆਪਣੀ ਮਾਂ ਬੋਲੀ ਦੇ ਵਿੱਚ ਕਹਿ ਸਕਦੇ ਹਾਂ ਨਾ, ਉਹ ਦੂਸਰੀ ਕਿਸੇ ਵੀ ਭਾਸ਼ਾ ਦੇ ਵਿੱਚ ਉਹ ਅਨੁਭਵ ਸਾਂਝੇ ਨਹੀਂ ਕਰ ਸਕਦੇ। ਸੋ ਮੈਂ ਬਹੁਤਾ ਸਮਾਂ ਤਾਂ ਨਹੀਂ ਲਵਾਂਗੀ, ਪਰ ਇੱਥੇ ਆਪਣੀਆਂ ਮਾਵਾਂ ਨੂੰ, ਆਪਣੀਆਂ ਭੈਣਾਂ ਨੂੰ ਤੇ ਸਾਰੇ ਵੀਰਾਂ ਨੂੰ ਇਹ ਬੇਨਤੀ ਜ਼ਰੂਰ ਕਰਾਂਗੀ ਕਿ ਜੇ ਕੋਈ ਸੰਸਥਾ ਚੰਗਾ ਕੰਮ ਕਰਦੀ ਹੈ ਤੇ ਉਹਦੇ ਨਾਲ ਅਸੀਂ ਜਿਹੜੀ ਆ ਉਹ ਸਾਂਝ ਜ਼ਰੂਰ ਪਾਈਏ ਤੇ ਸਾਥ ਵੀ ਜ਼ਰੂਰ ਦਈਏ। ਇਹ ਕਿਸੇ ਸੰਸਥਾ ਦੀ ਕੋਈ ਐਡਵਰਟਾਈਜ਼ਮੈਂਟ ਨਹੀਂ ਆ, ਸਿਰਫ ਇੱਕ ਸਾਥ ਦੇਣ ਦੀ ਅਪੀਲ ਹੈ ਕਿ ਅਸੀਂ ਸਾਰੇ ਉਸ ਸੰਸਥਾ ਦਾ ਸਾਥ ਦਈਏ। ਜਿਵੇਂ ਇੱਥੇ ਮੇਰੇ ਵੀਰਾਂ ਨੇ ਇੰਨਾ ਵਧੀਆ ਕੰਮ ਕੀਤਾ ਹੈ, ਸੋ ਅਸੀਂ ਇਹਨਾਂ ਵੀਰਾਂ ਦਾ ਵੀ ਸਾਥ ਦਈਏ। ਤੇ ਇਹ ਜਿਹੜੇ ਸਵਾਲ ਜਵਾਬ ਮੈਂ ਵੀ ਸਾਂਝ ਪਾ ਦੇਵਾਂ, ਇਹ ਸਵਾਲ ਜਵਾਬ ਜਿਹੜੇ ਨੇ ਇਹ ਪੰਜਾਬ ਦੇ ਸਾਡੇ ਸੱਤਰ ਸੈਂਟਰਾਂ ਦੇ ਵਿੱਚ ਵੀ ਗਏ ਨੇ, ਦਿੱਲੀ ਵਿੱਚ ਵੀ ਗਏ ਨੇ, ਯੂਕੇ ਦੇ ਵਿੱਚ ਵੀ ਗਏ ਨੇ ਤੇ ਯੂ ਐਸ ਏ ਦੀ ਇੱਕ ਜਗ੍ਹਾ ਤੇ ਵੀ ਇਹ ਸਵਾਲ ਜਵਾਬ ਗਏ ਨੇ। ਇੰਨੀ ਦੂਰ ਤੱਕ ਬਾਬਾ ਜੁਝਾਰ ਸਿੰਘ ਦਸਤਾਰ ਲਹਿਰ ਦੀ ਜਿਹੜੀ ਸਾਂਝ ਆ ਉਹ ਪੈ ਚੁੱਕੀ ਹੈ। ਇਹ ਵੀ ਗੱਲ ਮੈਂ ਇੱਥੇ ਨਾਲ ਸਾਂਝੀ ਕਰ ਦਿਆਂ।
ਸੋ ਆਪ ਸਭਨਾਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਵੀਰਾਂ ਦਾ ਸਾਥ ਦਿਓ। ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਉਹ ਸਾਰੀ ਕਮੇਟੀ ਦਾ ਸਾਥ ਦਿੱਤਾ ਜਾਵੇ, ਸਾਰੇ ਵੀਰਾਂ ਦਾ। ਬਾਬਾ ਜੁਝਾਰ ਸਿੰਘ ਦਸਤਾਰ ਲਹਿਰ, ਖਾਸ ਕਰਕੇ ਮੈਂ ਆਪਣੇ ਵੱਡੇ ਵੀਰ ਵੀਰ ਸਤਵਿੰਦਰ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀਆਂ ਕੋਸ਼ਿਸ਼ਾਂ ਦੇ ਸਦਕਾ ਅੱਜ ਅਸੀਂ ਇੱਥੇ ਪਹੁੰਚੇ ਹਾਂ। ਤਾਂ ਮੇਰੇ ਦਿਲ ਦੇ ਵਿੱਚ ਵੀ ਪਿਆਰੇ ਪਿਆਰੇ ਬੱਚਿਆਂ ਨੂੰ ਦੇਖ ਕੇ ਇੱਕ ਚਾਅ, ਇੱਕ ਉਮਾਹ ਆਇਆ ਹੈ ਕਿ ਮੈਂ ਉਹ ਸਾਂਝਾ ਕਰਾਂ। ਸੋ ਆਪ ਸਭ ਦੇ ਨਾਲ ਉਹ ਸਾਂਝਾ ਕਰਕੇ ਮੈਂ ਫਤਿਹ ਦੀ ਸਾਂਝ ਪਾਵਾਂਗੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵਾਸਤੇ ਕਿਸੇ ਕਵੀ ਨੇ ਆਪਣੀ ਖਿਆਲ ਉਡਾਰੀ ਬੜੀ ਵਧੀਆ ਲਿਖੀ ਹੈ। ਕਹਿੰਦੇ ਨੇ ਕਿ ਮੈਂ ਹਾਂ ਤੇਗ, ਮੈਂ ਹਾਂ ਤੇਗ ਤੇ ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਭਾਵੇਂ ਸੌ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰਾ ਕੁਛ ਨਹੀਂ ਸਕਦੀਆਂ ਖੋਹ ਤੇਗਾਂ। ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰੇ ਪਿਤਾ ਨੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਪਰਖਦਾ ਰਿਹਾ ਤੇਰਾ ਪਿਓ ਤੇਗਾਂ। ਹੁਣ ਭਵਿੱਖ ਦੇ ਵਿੱਚ ਵੇਖੀ ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾਂ, ਉਹਨਾਂ ਤੇਗਾਂ ਚੋਂ ਜਿਹੜੀ ਤੇਗ ਨਿਕਲੂ ਤੇਰੀਆਂ ਲੱਖਾਂ ਲਊਗੀ ਖੋਹ ਤੇਗਾਂ, ਤੇਰੀਆਂ ਲੱਖਾਂ ਲਊਗੀ ਖੋਹ ਤੇਗਾਂ। ਇੰਨਾ ਹੀ ਬੇਨਤੀਆਂ ਦੇ ਨਾਲ ਚਲੋ ਜੀ, ਵੀਰ ਨੇ ਜੈਕਾਰਾ ਛੱਡ ਦਿੱਤਾ ਹੈ ਤੇ ਮੈਂ ਵੀ ਇੱਥੇ ਹੀ ਫਤਿਹ ਦੀ ਸਾਂਝ ਪਾਉਂਦੀ ਹਾਂ। ਬਾਕੀ ਬੇਨਤੀਆਂ, ਜੇ ਕਿਸੇ ਨੇ ਵੀ ਮੇਰੇ ਨਾਲ ਸਾਂਝ ਪਾਉਣੀ ਹੋਵੇ ਗਲੋਬਲ ਸਿੱਖ ਕੌਂਸਲ ਵਾਸਤੇ ਤਾਂ ਮੈਂ ਇੱਥੇ ਮੌਜੂਦ ਹਾਂ। ਮੇਰਾ ਵੀਰ ਪ੍ਰਗਟ ਸਿੰਘ ਇੱਥੇ ਮੌਜੂਦ ਆ। ਤੁਸੀਂ ਮੇਰਾ ਫੋਨ ਨੰਬਰ ਲੈ ਸਕਦੇ ਆ, ਮੇਰੇ ਵੀਰ ਦੇ ਕੋਲੋਂ ਨੰਬਰ ਲੈ ਸਕਦੇ ਆ। ਤੁਸੀਂ ਕਦੀ ਵੀ ਸਾਂਝ ਪਾ ਕੇ ਕੋਸ਼ਿਸ਼ ਕਰੋ ਕਿ ਆਪਣੇ ਪਿੰਡਾਂ ਦੇ ਵਿੱਚ ਇਹਨਾਂ ਸੈਂਟਰਾਂ ਦੀ ਸਾਂਝ ਜ਼ਰੂਰ ਪਾਈਏ। ਬਾਕੀ ਹੋਰ ਜਿਹੜੇ ਪ੍ਰੋਗਰਾਮ ਚੱਲ ਰਹੇ ਆ, ਉਹਨਾਂ ਦੇ ਨਾਲ ਵੀ ਸਾਂਝ ਪਾਈਏ। ਆਓ ਜੀ, ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।